ਅਸੀਂ ਪਿੰਡ ਪ੍ਰਤਾਪਪੁਰ ਵਿੱਚ ਰੇਡ ਕੀਤਾ ਵਾ। ਇੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਵੀਰ ਸਿੰਘ ਸਨ of ਸੂਰਤਾ ਸਿੰਘ ਨਾਮ ਦਾ ਵਿਅਕਤੀ ਜਿਹੜਾ ਵਾ, ਉਹ ਆਪਣੇ ਘਰ ਦੇ ਵਿੱਚ ਨਜਾਇਜ਼ ਸ਼ਰਾਬ ਰੱਖ ਕੇ ਬੈਠਾ ਵਾ ਤੇ ਘਰ ਦੇ ਵਿੱਚ ਹੀ ਆਪਣੇ ਗਾਹਕਾਂ ਨੂੰ ਉਹ ਸ਼ਰਾਬ ਵੰਡਦਾ ਵਾ, ਮਤਲਬ ਵੇਚਦਾ ਵਾ। ਅਸੀਂ ਉਹਨਾਂ ਦੇ ਨਾਲ ਇੱਥੇ ਮੌਕੇ ਤੇ ਆਏ ਆ ਤੇ ਮੌਕੇ ਤੇ ਆ ਕੇ ਅਸੀਂ ਸ਼ਰਾਬ ਫੜੀ ਆ ਔਰ ਅੱਠ ਪੈਕਟ ਸ਼ਰਾਬ ਦੇ ਆ ਔਰ ਇੱਕ ਪੈਕਟ ਦੇ ਵਿੱਚ ਚਾਰ ਤੋਂ ਪੰਜ ਬੋਤਲਾਂ ਦੱਸੀਆਂ ਜਾ ਰਹੀਆਂ ਨੇ। ਦੇਖੋ ਜੀ, ਜਦੋਂ ਵੀ ਸਾਨੂੰ ਨਕਲੀ ਸ਼ਰਾਬ ਮਿਲਦੀ ਆ ਜਾਂ ਨਕਲੀ ਲਾਹਣ ਮਿਲਦੀ ਆ ਜਾਂ ਕੋਈ ਐਨ ਡੀ ਵਾਲਾ ਅਹ, ਆ ਜਾਂਦਾ ਵਾ ਮੁਕੱਦਮਾ, ਮੰਨ ਲਓ ਕੋਈ ਅਹ, ਸਮੈਕ ਵਾਲਾ ਵਾ, ਕੋਈ ਹੀਰੋਇਨ ਵਾਲਾ, ਅਸੀਂ ਉਸ ਵੇਲੇ ਉਹਨੂੰ ਫੜਦੇ ਆ ਜੀ।
ਹਾਂਜੀ, ਇਲਾਕੇ ਦੇ ਵਿੱਚ ਜਿਹੜੀ ਕਿ ਅੱਜ ਫੇਰ ਦੁਬਾਰਾ ਨਕਲੀ ਲਾਹਣ ਫੜੀ ਗਈ, ਕੀ ਕਹਿਣਾ ਚਾਹੋਗੇ?
ਅੱਜ ਏਐਸਆਈ ਦਰਬਾਰਾ ਸਿੰਘ ਤੇ ਹੈੱਡ ਕਾਂਸਟੇਬਲ ਹਰਪਾਲ ਸਿੰਘ, ਜਿਹੜੇ ਕਿ ਐਕਸਾਈਜ਼ ਵਿਭਾਗ ਦੇ ਵਿੱਚ ਲੱਗੇ ਹੋਏ ਨੇ, ਇਹਨਾਂ ਦੇ ਨਾਲ ਮਿਲ ਕੇ ਅਸੀਂ ਪਿੰਡ ਪ੍ਰਤਾਪਪੁਰ ਵਿੱਚ ਰੇਡ ਕੀਤਾ ਵਾ। ਇੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਵੀਰ ਸਿੰਘ ਸਨ of ਸੂਰਤਾ ਸਿੰਘ ਨਾਮ ਦਾ ਵਿਅਕਤੀ ਜਿਹੜਾ ਵਾ, ਉਹ ਆਪਣੇ ਘਰ ਦੇ ਵਿੱਚ ਨਜਾਇਜ਼ ਸ਼ਰਾਬ ਰੱਖ ਕੇ ਬੈਠਾ ਵਾ ਤੇ ਘਰ ਦੇ ਵਿੱਚ ਹੀ ਆਪਣੇ ਗਾਹਕਾਂ ਨੂੰ ਉਹ ਸ਼ਰਾਬ ਵੰਡਦਾ ਵਾ, ਮਤਲਬ ਵੇਚਦਾ ਵਾ। ਅਸੀਂ ਉਹਨਾਂ ਦੇ ਨਾਲ ਇੱਥੇ ਮੌਕੇ ਤੇ ਆਏ ਆ ਤੇ ਮੌਕੇ ਤੇ ਆ ਕੇ ਅਸੀਂ ਸ਼ਰਾਬ ਫੜੀ ਆ ਔਰ ਅੱਠ ਪੈਕਟ ਸ਼ਰਾਬ ਦੇ ਆ ਔਰ ਇੱਕ ਪੈਕਟ ਦੇ ਵਿੱਚ ਚਾਰ ਤੋਂ ਪੰਜ ਬੋਤਲਾਂ ਦੱਸੀਆਂ ਜਾ ਰਹੀਆਂ ਨੇ। ਬਾਕੀ ਵੀਰ ਸਿੰਘ ਨੂੰ ਵੀ ਅਸੀਂ ਮੌਕੇ ਦੇ ਉੱਤੇ ਕਾਬੂ ਕੀਤਾ।
ਤਾਂ ਪਹਿਲਾਂ ਵੀ ਇਸ ਤੋਂ ਕੁਝ ਦਿਨ ਪਹਿਲਾਂ ਵੀ ਨਕਲੀ ਲਾਹਣ ਫੜੀ ਗਈ ਹੈ, ਇਲਾਕੇ ਦੇ ਵਿੱਚ ਚੌਂਕੀ ਹੈ, ਨੇੜੇ ਜੇਲ੍ਹ ਹੈ ਔਰ ਸਰਕਾਰ ਵੱਲੋਂ ਕਾਫੀ ਜਿਹੜੀ ਕਿ ਸਖਤਾਈ ਵੀ ਕੀਤੀ ਗਈ ਹੈ, ਫਿਰ ਵੀ ਇਲਾਕੇ ਦੇ ਵਿੱਚ ਨਕਲੀ ਲਾਹਣ ਅ, ਫੜੀ ਜਾ ਰਹੀ, ਮਿਲੀ ਜਾ ਰਹੀ ਹੈ ਇੱਥੋਂ।
ਦੇਖੋ ਜੀ, ਜਦੋਂ ਵੀ ਸਾਨੂੰ ਨਕਲੀ ਸ਼ਰਾਬ ਮਿਲਦੀ ਆ ਜਾਂ ਨਕਲੀ ਲਾਹਣ ਮਿਲਦੀ ਆ ਜਾਂ ਕੋਈ ਐਨ ਡੀ ਵਾਲਾ ਅਹ, ਆ ਜਾਂਦਾ ਵਾ ਮੁਕੱਦਮਾ, ਮੰਨ ਲਓ ਕੋਈ ਅਹ, ਸਮੈਕ ਵਾਲਾ ਵਾ, ਕੋਈ ਹੀਰੋਇਨ ਵਾਲਾ, ਅਸੀਂ ਉਸ ਵੇਲੇ ਉਹਨੂੰ ਫੜਦੇ ਆ ਜੀ, ਪਰਚਾ ਦਿੰਦੇ ਆ। ਪਰਚਾ ਦੇਣ ਤੋਂ ਬਾਅਦ ਅਦਾਲਤ 'ਚ ਪੇਸ਼ ਕਰਾ ਕੇ ਜੇਲ੍ਹ ਛੱਡ ਕੇ ਆਉਂਦੇ ਆ।
ਚੌਂਕੀ ਦੀ ਕਾਰਗੁਜ਼ਾਰੀ ਕੀ ਹੈ ਨਾਕਾਬੰਦੀ ਤੇ?
ਚੌਕੀ ਦੇ ਵਿੱਚ ਚੌਕੀ ਦੇ ਵਿੱਚ ਹੀ ਸਰ ਸਾਰਾ ਕੁਝ ਹੋ ਰਿਹਾ ਵਾ। ਜਾ ਕੇ ਵੇਖੋ ਕਿੰਨੇ ਪਰਚੇ ਦਿੱਤੇ ਅਸੀਂ ਡੇਲੀ ਸਾਡੇ ਡੇਲੀ ਸਾਡੇ ਮਤਲਬ ਵੀ ਸਾਡੇ ਚਿੱਟੇ ਵਾਲੇ ਪਰਚੇ ਡੇਲੀ ਹੋ ਰਹੇ ਸਾਡੇ।
ਸਰ, ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ, ਪਤਾ ਲੱਗਾ?
ਇਹ ਕਾਫੀ ਚਿਰ ਤੋਂ ਕੰਮ ਕਰ ਰਹੇ ਆ ਜੀ। ਇਹਨਾਂ ਦਾ ਤਾਂ ਮਤਲਬ ਇਹ- ਇਹੋ ਧੰਦਾ ਵਾ ਜੀ, ਇਹਨਾਂ ਦਾ ਮੁੱਖ ਧੰਦਾ ਵਾ ਜੀ।
ਹਾਂ, ਤੇ ਪਹਿਲਾਂ ਵੀ ਕੋਈ ਪਰਚਾ ਇਹਨਾਂ ਤੇ?
ਪਹਿਲਾਂ ਹੁਣ ਸਰ ਹੁਣ ਮੈਂ ਤਾਂ ਇੱਥੇ ਨਵਾਂ ਆਇਆ ਵਾਂ, ਪਤਾ ਲੱਗੂ, ਮੈਂ ਪਤਾ ਕਰ ਲਾਂਗੇ ਕਿ ਇਹਨਾਂ ਤੋਂ ਹੁਣ ਜਾ ਕੇ ਜਦੋਂ ਆਪਾਂ ਲੈ ਕੇ ਜਾਣਾ ਵਾ ਉਦੋਂ ਪਤਾ ਕਰਾਂਗੇ। ਸਾਡੇ ਕੋਲ ਇੱਕ ਐਪ ਹੈਗੀ ਆ, ਉਹਦੇ ਤੇ ਸਰ ਪਤਾ ਲੱਗ ਜਾਂਦਾ ਵੀ ਇਹ ਤੇ ਪਹਿਲਾਂ ਕਿੰਨੇ ਪਰਚੇ ਆ, ਕਿੰਨੇ ਨਹੀਂ।
ਸਰ, ਇਹ ਕਿੱਦਾਂ ਅਹ, ਸ਼ਰਾਬ ਦੇ ਨਾਲ ਅਹ, ਨਸ਼ੀਲੀ ਸ਼ਰਾਬ ਦੇ ਨਾਲ ਬੰਦੇ ਮਰੇ ਸੀਗੇ, ਉਸ ਤੋਂ ਬਾਅਦ ਕੋਈ ਧਾਰਾ ਚੇਂਜ ਕੀਤੀ ਸ਼ਰਾਬ ਦੀ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਠੀਕ।
ਹਾਂਜੀ, ਇਲਾਕੇ ਦੇ ਵਿੱਚ ਜਿਹੜੀ ਕਿ ਅੱਜ ਫੇਰ ਦੁਬਾਰਾ ਨਕਲੀ ਲਾਹਣ ਫੜੀ ਗਈ, ਕੀ ਕਹਿਣਾ ਚਾਹੋਗੇ?
ਅੱਜ ਏਐਸਆਈ ਦਰਬਾਰਾ ਸਿੰਘ ਤੇ ਹੈੱਡ ਕਾਂਸਟੇਬਲ ਹਰਪਾਲ ਸਿੰਘ, ਜਿਹੜੇ ਕਿ ਐਕਸਾਈਜ਼ ਵਿਭਾਗ ਦੇ ਵਿੱਚ ਲੱਗੇ ਹੋਏ ਨੇ, ਇਹਨਾਂ ਦੇ ਨਾਲ ਮਿਲ ਕੇ ਅਸੀਂ ਪਿੰਡ ਪ੍ਰਤਾਪਪੁਰ ਵਿੱਚ ਰੇਡ ਕੀਤਾ ਵਾ। ਇੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਵੀਰ ਸਿੰਘ ਸਨ of Surta Singh ਨਾਮ ਦਾ ਵਿਅਕਤੀ ਜਿਹੜਾ ਵਾ, ਉਹ ਆਪਣੇ ਘਰ ਦੇ ਵਿੱਚ ਨਜਾਇਜ਼ ਸ਼ਰਾਬ ਰੱਖ ਕੇ ਬੈਠਾ ਵਾ ਤੇ ਘਰ ਦੇ ਵਿੱਚ ਹੀ ਆਪਣੇ ਗਾਹਕਾਂ ਨੂੰ ਉਹ ਸ਼ਰਾਬ ਵੰਡਦਾ ਵਾ, ਮਤਲਬ ਵੇਚਦਾ ਵਾ। ਅਸੀਂ ਉਹਨਾਂ ਦੇ ਨਾਲ ਇੱਥੇ ਮੌਕੇ ਤੇ ਆਏ ਆ ਤੇ ਮੌਕੇ ਤੇ ਆ ਕੇ ਅਸੀਂ ਸ਼ਰਾਬ ਫੜੀ ਆ ਔਰ ਅੱਠ ਪੈਕਟ ਸ਼ਰਾਬ ਦੇ ਆ ਔਰ ਇੱਕ ਪੈਕਟ ਦੇ ਵਿੱਚ ਚਾਰ ਤੋਂ ਪੰਜ ਬੋਤਲਾਂ ਦੱਸੀਆਂ ਜਾ ਰਹੀਆਂ ਨੇ। ਬਾਕੀ ਵੀਰ ਸਿੰਘ ਨੂੰ ਵੀ ਅਸੀਂ ਮੌਕੇ ਦੇ ਉੱਤੇ ਕਾਬੂ ਕੀਤਾ।
ਅ, ਪਹਿਲਾਂ ਵੀ ਇਸ ਤੋਂ ਕੁਝ ਦਿਨ ਪਹਿਲਾਂ ਵੀ ਨਕਲੀ ਲਾਹਣ ਫੜੀ ਗਈ ਹੈ, ਇਲਾਕੇ ਦੇ ਵਿੱਚ ਚੌਂਕੀ ਹੈ, ਨੇੜੇ ਜੇਲ੍ਹ ਹੈ ਔਰ ਸਰਕਾਰ ਵੱਲੋਂ ਕਾਫੀ ਜਿਹੜੀ ਕਿ ਸਖਤਾਈ ਵੀ ਕੀਤੀ ਗਈ ਹੈ, ਫਿਰ ਵੀ ਇਲਾਕੇ ਦੇ ਵਿੱਚ ਨਕਲੀ ਲਾਹਣ ਅ, ਫੜੀ ਜਾ ਰਹੀ, ਮਿਲੀ ਜਾ ਰਹੀ ਹੈ ਇੱਥੋਂ।
ਦੇਖੋ ਜੀ, ਜਦੋਂ ਵੀ ਸਾਨੂੰ ਨਕਲੀ ਸ਼ਰਾਬ ਮਿਲਦੀ ਆ ਜਾਂ ਨਕਲੀ ਲਾਹਣ ਮਿਲਦੀ ਆ ਜਾਂ ਕੋਈ ਐਨ ਡੀ ਵਾਲਾ ਅਹ, ਆ ਜਾਂਦਾ ਵਾ ਮੁਕੱਦਮਾ, ਮੰਨ ਲਓ ਕੋਈ ਅਹ, ਸਮੈਕ ਵਾਲਾ ਵਾ, ਕੋਈ ਹੀਰੋਇਨ ਵਾਲਾ, ਅਸੀਂ ਉਸ ਵੇਲੇ ਉਹਨੂੰ ਫੜਦੇ ਹਾਂ ਜੀ, ਪਰਚਾ ਦਿੰਦੇ ਹਾਂ। ਪਰਚਾ ਦੇਣ ਤੋਂ ਬਾਅਦ ਅਦਾਲਤ 'ਚ ਪੇਸ਼ ਕਰਾ ਕੇ ਜੇਲ੍ਹ ਛੱਡ ਕੇ ਆਉਂਦੇ ਹਾਂ।
ਚੌਂਕੀ ਦੀ ਕਾਰਗੁਜ਼ਾਰੀ ਕੀ ਹੈ? ਨਾਕਾਬੰਦੀ ਵੀ ਤੇ
ਚੌਕੀ ਦੇ ਵਿੱਚ ਚੌਕੀ ਦੇ ਵਿੱਚ ਹੀ ਸਰ ਸਾਰਾ ਕੁਝ ਹੋ ਰਿਹਾ ਵਾ। ਜਾ ਕੇ ਵੇਖੋ ਕਿੰਨੇ ਪਰਚੇ ਦਿੱਤੇ ਅਸੀਂ ਡੇਲੀ। ਸਾਡੇ ਡੇਲੀ ਸਾਡੇ ਮਤਲਬ ਵੀ ਸਾਡੇ ਚਿੱਟੇ ਵਾਲੇ ਪਰਚੇ ਡੇਲੀ ਹੋ ਰਹੇ ਸਾਡੇ।
ਸਰ, ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ, ਪਤਾ ਲੱਗਾ?
ਇਹ ਕਾਫੀ ਚਿਰ ਤੋਂ ਕੰਮ ਕਰ ਰਹੇ ਆ ਜੀ। ਇਹਨਾਂ ਦਾ ਤਾਂ ਮਤਲਬ ਇਹ- ਇਹੋ ਧੰਦਾ ਵਾ ਜੀ, ਇਹਨਾਂ ਦਾ ਮੁੱਖ ਧੰਦਾ ਵਾ ਜੀ।
ਹਾਂ, ਤੇ ਪਹਿਲਾਂ ਵੀ ਕੋਈ ਪਰਚਾ ਇਹਨਾਂ ਤੇ?
ਪਹਿਲਾਂ ਹੁਣ ਸਰ, ਹੁਣ ਮੈਂ ਤਾਂ ਇੱਥੇ ਨਵਾਂ ਆਇਆ ਵਾਂ, ਪਤਾ ਲੱਗੂ, ਮੈਂ ਪਤਾ ਕਰ ਲਾਂਗੇ ਕਿ ਇਹਨਾਂ ਨੂੰ। ਹੁਣ ਜਾ ਕੇ ਜਦੋਂ ਆਪਾਂ ਲੈ ਕੇ ਜਾਣਾ ਵਾ, ਉਦੋਂ ਪਤਾ ਕਰਾਂਗੇ। ਸਾਡੇ ਕੋਲ ਇੱਕ ਐਪ ਹੈਗੀ ਆ, ਉਹਦੇ ਤੇ ਹਰ ਪਤਾ ਲੱਗ ਜਾਂਦਾ ਵੀ ਇਹ ਤੇ ਪਹਿਲਾਂ ਕਿੰਨੇ ਪਰਚੇ ਆ, ਕਿੰਨੇ ਨਹੀਂ।
ਸਰ, ਇਹ ਕਿੱਦਾਂ ਅਹ, ਸ਼ਰਾਬ ਦੇ ਨਾਲ ਅਹ, ਨਸ਼ੀਲੀ ਸ਼ਰਾਬ ਦੇ ਨਾਲ ਬੰਦੇ ਮਰੇ ਸੀਗੇ, ਉਸ ਤੋਂ ਬਾਅਦ ਕੋਈ ਧਾਰਾ ਚੇਂਜ ਕੀਤੀ ਸ਼ਰਾਬ ਦੀ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਠੀਕ।